ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary.
Faridkot ਜ਼ਿਲ੍ਹੇ ਦੇ ਪਿੰਡ ਝੋਟੀਵਾਲਾ ਵਿਖੇ ਹੁਣੇ ਹੁਣੇ ਗੋਲੀ ਚੱਲਣ ਦੀ ਖਬਰ ਆ ਰਹੀ ਆ ਤੇ ਇਹ ਗੋਲੀ ਇੱਕ ਗਊ ਦੇ ਲੱਗੀ ਆ ਤੇ ਉਸ ਦੀ ਮੌਤ ਹੋ ਗਈ ਆ। ਜਾਣਕਾਰੀ ਦੇ ਅਨੁਸਾਰ ਗਊਆਂ ਚਰਾਉਣ ਵਾਲੇ ਕੁਝ ਲੋਕ ਰਾਜਸਥਾਨ ਦੇ ਰਹਿਣ ਵਾਲੇ ਆ ਤੇ ਉਹ ਮਚਾਕੀ ਖੁਰਦ ਰਹਿੰਦੇ ਸੀ ਤੇ ਉੱਥੋਂ ਗਊਆਂ ਚਰਾਉਣ ਜਾਂਦੇ ਸੀ। ਪਤਾ ਲੱਗਾ ਹੈ ਕਿ ਅੱਜ ਬਾਅਦ ਦੁਪਹਿਰ ਉਹ ਆਪਣੀਆਂ ਗਊਆਂ ਝੋਟੀ ਵਾਲੇ ਪਿੰਡ ਦੇ ਏੜ ਗੇੜ ਕਿਤੇ ਖੇਤਾਂ ਦੇ ਵਿੱਚ ਚਾਰ ਰਹੇ ਸੀ ਤਾਂ ਉੱਥੇ ਖੇਤ ਦੇ ਮਾਲਕ ਨਾਲ ਕੋਈ ਗੱਲਬਾਤ ਹੋ ਗਈ ਤੇ ਇਸ ਨੂੰ ਲੈ ਕੇ ਤੈਸ਼ ਵਿੱਚ ਆ ਕੇ ਖੇਤ ਦੇ ਮਾਲਕ ਨੇ ਗੋਲੀਆਂ ਚਲਾ ਦਿੱਤੀਆਂ। ਦੱਸਿਆ ਜਾ ਰਿਹਾ ਹੈ ਕਿ ਲਗਭਗ 6 ਤੋਂ 7 ਰਾਊਂਡ ਗੋਲੀਆਂ ਚੱਲੀਆਂ ਤੇ ਉਹਨਾਂ ਵਿੱਚੋਂ ਇੱਕ ਗੋਲੀ ਸੀ ਜਿਹੜੀ ਉਹ ਇਸ ਗਊ ਦੇ ਲੱਗੀ ਤੇ ਇਸ ਗਊ ਦੀ ਮੌਤ ਹੋ ਗਈ ਹੈ। ਥਾਣਾ ਸਦਰ Faridkot ਦੀ ਪੁਲਿਸ ਸਮੇਤ ਉੱਚ ਅਧਿਕਾਰੀਆਂ, ਡੀਐਸਪੀ Faridkot ਤੇ ਹੋਰ ਅਧਿਕਾਰੀ ਮੌਕੇ ਤੇ ਪਹੁੰਚੇ ਆ, ਮੌਕੇ ਦਾ ਜਾਇਜ਼ਾ ਲੈ ਰਹੇ ਆ ਤੇ ਪਤਾ ਚੱਲਿਆ ਹੈ ਕਿ ਜਿਹੜੇ ਨੌਜਵਾਨ ਨੇ ਗੋਲੀਆਂ ਚਲਾਈਆਂ ਉਸ ਦੀ ਸ਼ਨਾਖਤ ਹੋ ਗਈ ਆ ਤੇ ਪੁਲਿਸ ਅਧਿਕਾਰੀਆਂ ਨੇ ਦਾਅਵਾ ਕੀਤਾ ਹੈ ਕਿ ਬਹੁਤ ਜਲਦੀ ਉਸ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ। Faridkot ਜ਼ਿਲ੍ਹੇ ਦੇ ਪਿੰਡ ਝੋਟੀਵਾਲਾ ਵਿਖੇ ਹੁਣੇ ਹੁਣੇ ਗੋਲੀ ਚੱਲਣ ਦੀ ਖਬਰ ਆ ਰਹੀ ਆ ਤੇ ਇਹ ਗੋਲੀ ਇੱਕ ਗਊ ਦੇ ਲੱਗੀ ਆ ਤੇ ਉਸ ਦੀ ਮੌਤ ਹੋ ਗਈ ਆ। ਜਾਣਕਾਰੀ ਦੇ ਅਨੁਸਾਰ ਗਊਆਂ ਚਰਾਉਣ ਵਾਲੇ ਕੁਝ ਲੋਕ ਰਾਜਸਥਾਨ ਦੇ ਰਹਿਣ ਵਾਲੇ ਆ ਤੇ ਉਹ ਮਚਾਕੀ ਖੁਰਦ ਰਹਿੰਦੇ ਸੀ ਤੇ ਉੱਥੋਂ ਗਊਆਂ ਚਰਾਉਣ ਜਾਂਦੇ ਸੀ। ਪਤਾ ਲੱਗਾ ਹੈ ਕਿ ਅੱਜ ਬਾਅਦ ਦੁਪਹਿਰ ਉਹ ਆਪਣੀਆਂ ਗਊਆਂ ਝੋਟੀ ਵਾਲੇ ਪਿੰਡ ਦੇ ਏੜ ਗੇੜ ਕਿਤੇ ਖੇਤਾਂ ਦੇ ਵਿੱਚ ਚਾਰ ਰਹੇ ਸੀ ਤਾਂ ਉੱਥੇ ਖੇਤ ਦੇ ਮਾਲਕ ਨਾਲ ਕੋਈ ਗੱਲਬਾਤ ਹੋ ਗਈ ਤੇ ਇਸ ਨੂੰ ਲੈ ਕੇ ਤੈਸ਼ ਵਿੱਚ ਆ ਕੇ ਖੇਤ ਦੇ ਮਾਲਕ ਨੇ ਗੋਲੀਆਂ ਚਲਾ ਦਿੱਤੀਆਂ। ਦੱਸਿਆ ਜਾ ਰਿਹਾ ਹੈ ਕਿ ਲਗਭਗ 6 ਤੋਂ 7 ਰਾਊਂਡ ਗੋਲੀਆਂ ਚੱਲੀਆਂ ਤੇ ਉਹਨਾਂ ਵਿੱਚੋਂ ਇੱਕ ਗੋਲੀ ਸੀ ਜਿਹੜੀ ਉਹ ਇਸ ਗਊ ਦੇ ਲੱਗੀ ਤੇ ਇਸ ਗਊ ਦੀ ਮੌਤ ਹੋ ਗਈ ਹੈ। ਥਾਣਾ ਸਦਰ Faridkot ਦੀ ਪੁਲਿਸ ਸਮੇਤ ਉੱਚ ਅਧਿਕਾਰੀਆਂ, ਡੀਐਸਪੀ Faridkot ਤੇ ਹੋਰ ਅਧਿਕਾਰੀ ਮੌਕੇ ਤੇ ਪਹੁੰਚੇ ਆ, ਮੌਕੇ ਦਾ ਜਾਇਜ਼ਾ ਲੈ ਰਹੇ ਆ ਤੇ ਪਤਾ ਚੱਲਿਆ ਹੈ ਕਿ ਜਿਹੜੇ ਨੌਜਵਾਨ ਨੇ ਗੋਲੀਆਂ ਚਲਾਈਆਂ ਉਸ ਦੀ ਸ਼ਨਾਖਤ ਹੋ ਗਈ ਆ ਤੇ ਪੁਲਿਸ ਅਧਿਕਾਰੀਆਂ ਨੇ ਦਾਅਵਾ ਕੀਤਾ ਹੈ ਕਿ ਬਹੁਤ ਜਲਦੀ ਉਸ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary.
Faridkot ਜ਼ਿਲ੍ਹੇ ਦੇ ਪਿੰਡ ਝੋਟੀਵਾਲਾ ਵਿਖੇ ਹੁਣੇ ਹੁਣੇ ਗੋਲੀ ਚੱਲਣ ਦੀ ਖਬਰ ਆ ਰਹੀ ਆ ਤੇ ਇਹ ਗੋਲੀ ਇੱਕ ਗਊ ਦੇ ਲੱਗੀ ਆ ਤੇ ਉਸ ਦੀ ਮੌਤ ਹੋ ਗਈ ਆ। ਜਾਣਕਾਰੀ ਦੇ ਅਨੁਸਾਰ ਗਊਆਂ ਚਰਾਉਣ ਵਾਲੇ ਕੁਝ ਲੋਕ ਰਾਜਸਥਾਨ ਦੇ ਰਹਿਣ ਵਾਲੇ ਆ ਤੇ ਉਹ ਮਚਾਕੀ ਖੁਰਦ ਰਹਿੰਦੇ ਸੀ ਤੇ ਉੱਥੋਂ ਗਊਆਂ ਚਰਾਉਣ ਜਾਂਦੇ ਸੀ। ਪਤਾ ਲੱਗਾ ਹੈ ਕਿ ਅੱਜ ਬਾਅਦ ਦੁਪਹਿਰ ਉਹ ਆਪਣੀਆਂ ਗਊਆਂ ਝੋਟੀ ਵਾਲੇ ਪਿੰਡ ਦੇ ਏੜ ਗੇੜ ਕਿਤੇ ਖੇਤਾਂ ਦੇ ਵਿੱਚ ਚਾਰ ਰਹੇ ਸੀ ਤਾਂ ਉੱਥੇ ਖੇਤ ਦੇ ਮਾਲਕ ਨਾਲ ਕੋਈ ਗੱਲਬਾਤ ਹੋ ਗਈ ਤੇ ਇਸ ਨੂੰ ਲੈ ਕੇ ਤੈਸ਼ ਵਿੱਚ ਆ ਕੇ ਖੇਤ ਦੇ ਮਾਲਕ ਨੇ ਗੋਲੀਆਂ ਚਲਾ ਦਿੱਤੀਆਂ।